ਤੁਹਾਨੂੰ ਪਤਾ ਪਿੰਡਾਂ 'ਚੋਂ ਭਾਜੀ ਸਭ ਨੂੰ ਸ਼ੌਂਕ ਹੈ ਬਾਹਰ ਜਾਣ ਦਾ ਭਾਜੀ, ਠੀਕ ਹੈ ਜੀ।
ਹੂੰ
ਤੇ ਮੇਰੇ ਵੀ ਇੱਦਾਂ ਹੀ ਮਨ 'ਚ ਡ੍ਰੀਮ ਸੀਗੇ ਭਾਜੀ। ਤੇ ਮੈਂ ਪਹਿਲਾਂ ਭਾਜੀ ਸਕੂਲ ਟਾਈਮ 'ਤੇ ਇੰਨੇ ਕੁ ਜ਼ਿਆਦਾ ਕੰਮ ਕੀਤੇ ਨੇ। ਤੁਸੀਂ ਆਪਾਂ ਜਿਹੜੇ ਬਰਫ਼ ਵਾਲੇ ਗੋਲੇ ਖਾਂਦੇ ਆ ਭਾਜੀ, ਮੈਂ ਸਕੂਲ ਟਾਈਮ 'ਤੇ ਉਹ ਵੀ ਭਾਜੀ ਬਣਾ ਕੇ ਵੇਚੇ ਨੇ। ਸਕੂਲ ਤੋਂ ਆਉਣਾ ਭਾਜੀ ਤੇ ਸਾਈਕਲ ਚੱਕਣਾ, ਪਿੱਛੇ ਉਹ ਰੰਦਾ ਰੱਖਣਾ, ਠੀਕ ਹੈ ਜੀ, ਤੇ ਨਾਲ ਲੱਛੇ ਬਣਾ ਕੇ ਘਰੋਂ ਲੈ ਜਾਣੇ ਆ ਆਂਢੀ ਗੁਆਂਢੀ ਪਿੰਡਾਂ 'ਚ ਭਾਜੀ। ਲੱਛੇ ਵੀ ਵੇਚਦਾ ਰਿਹਾ ਸਾਈਕਲ 'ਤੇ ਜਾ ਕੇ। ਫਿਰ ਮਾਤਾ ਜੀ ਨੇ ਪਿੰਡ 'ਚ ਹੀ ਭਾਜੀ ਦੁਕਾਨ ਖੋਲ੍ਹੀ ਹੋਈ ਸੀ ਕੱਪੜਿਆਂ ਦੀ। ਫਿਰ ਕੱਪੜੇ ਸਾਈਕਲ 'ਤੇ ਰੱਖਣੇ, ਲਾਗੇ ਛਾਗੇ ਗੁਆਂਢੀ ਪਿੰਡਾਂ 'ਚ ਕੱਪੜੇ ਵੇਚਣ ਜਾਣੇ, ਠੀਕ ਹੈ ਜੀ। ਤੇ ਮਤਲਬ ਉਹ ਸਕੂਲ ਟਾਈਮ ਤੋਂ ਮੇਰਾ ਸਟਰਗਲ ਸਟਾਰਟ ਹੋ ਗਿਆ ਸੀ ਭਾਜੀ।
ਹੂੰ
ਮਿਹਨਤ ਵੱਲੋਂ ਆਪਾਂ ਕੋਈ ਕਸਰ ਨਹੀਂ ਛੱਡਦੇ ਸੀ। ਫਿਰ ਮੈਨੂੰ ਬਾਅਦ 'ਚੋਂ ਫਾਦਰ ਸਾਹਿਬ ਕਹਿੰਦੇ ਵੀ ਤੈਨੂੰ ਆਪਾਂ ਕੋਈ ਨਾ ਕੋਈ ਕੰਮ ਸਿਖਾਉਂਦੇ ਹਾਂ, ਤੈਨੂੰ ਬਾਹਰ ਭੇਜਾਂਗੇ।
ਹੂੰ ਪਰ ਉਦੋਂ ਫਾਈਨੈਂਸ਼ੀਅਲ ਹਾਲਾਤ ਇਹੋ ਜਿਹੇ ਨਹੀਂ ਹੋਣੇ।
ਫਿਰ ਬਸ ਜਦੋਂ ਬਾਹਰ ਦਾ ਭਾਜੀ। ਨਹੀਂ ਭਾਜੀ, ਫਾਦਰ ਸਾਹਿਬ ਆਪ ਜੋਬ ਕਰਦੇ ਸੀ ਉਦੋਂ।
ਹੂੰ
ਫਾਦਰ ਸਾਹਿਬ ਆਪ ਜੋਬ ਕਰਦੇ ਸੀਗੇ। ਪਹਿਲਾਂ ਫਾਦਰ ਸਾਹਿਬ ਟਰੱਕ ਡਰਾਈਵਰ ਸੀਗੇ, ਠੀਕ ਹੈ ਜੀ। ਤੇ ਫਿਰ ਉਸ ਤੋਂ ਬਾਅਦ ਅਸੀਂ ਟਰੱਕ ਜਦੋਂ ਡਰਾਈਵਰ ਸੀ, ਉਹਨਾਂ ਨੂੰ 2-2 ਮਹੀਨੇ ਲੱਗ ਜਾਂਦੇ ਸੀ ਭਾਜੀ ਟੂਰ 'ਤੇ ਗਿਆ ਨੂੰ।
ਹੂੰ
ਤੇ ਅਸੀਂ ਵੇਟ ਕਰਨੀ ਵੀ ਕਦੋਂ ਆਉਣਗੇ ਘਰੇ ਵੀ ਬਾਪੂ ਜੀ, ਤੇ ਬੈਠਾਂਗੇ ਉਹਨਾਂ ਨਾਲ। ਤਾਂ ਫਿਰ ਅਸੀਂ ਹੌਲੀ ਹੌਲੀ ਉਹਨਾਂ ਨੂੰ ਸਮਝਾ ਕੇ ਲੋਕਲੀ ਭਾਜੀ ਉੱਥੇ ਹੀ ਨਾ ਕਪੂਰਥਲੇ ਹੀ ਫੈਕਟਰੀ 'ਚ ਜੋਬ ਆਪਾਂ ਨੇ ਸਟਾਰਟ ਕਰ ਦਿੱਤੀ ਸੀ।
ਫਿਰ ਉਹ ਗਰੀਬੀ ਤੰਗ ਕਰਦੀ ਸੀ।
ਗਰੀਬੀ ਤੰਗ ਭਾਜੀ, ਟਾਈਮ ਇਦਾਂ ਦਾ ਸੀ, ਕਿਸੇ ਟਾਈਮ 'ਤੇ ਟਰੱਕ ਆਪਣੇ ਸੀ, ਠੀਕ ਹੈ ਜੀ, ਜਿਨ੍ਹਾਂ ਨੂੰ ਫਾਦਰ ਸਾਹਿਬ ਨੇ ਡਰਾਈਵਰੀ ਸਿਖਾਈ ਸੀ। ਤੇ ਇੱਕ ਟਾਈਮ ਇਦਾਂ ਦਾ ਆਇਆ ਵੀ ਉਹਨਾਂ ਦੇ ਬਾਅਦ ਚੋਂ ਜਿਹੜੇ ਮਤਲਬ ਜਿਨ੍ਹਾਂ ਨੂੰ ਡਰਾਈਵਰੀ ਸਿਖਾਈ ਸੀ, ਬਾਅਦ ਚੋਂ ਉਹਨਾਂ ਦੇ ਟਰੱਕ 'ਤੇ ਫਾਦਰ ਸਾਹਿਬ ਨੂੰ ਜੋਬ ਕਰਨੀ ਪਈ।
ਹੂੰ ਮੇਰੇ ਫਾਦਰ ਕਹਿੰਦੇ ਹੁੰਦੇ, "Fortune turns like a wheel."
ਜੀ ਭਾਜੀ।
ਹੈਂ, ਇਹ ਪਹੀਏ ਤਰ੍ਹਾਂ ਘੁੰਮ ਜਾਂਦੀ ਹੈ।
ਜੀ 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 ਭਾਜੀ, ਬਿਲਕੁਲ ਰਾਈਟ ਭਾਜੀ, ਬਿਲਕੁਲ।
ਫਿਰ ਉੱਥੋਂ ਕਪਿਲ ਸ਼ਰਮਾ ਦੇ ਸ਼ੋਅ ਤੱਕ ਦਾ ਸਫ਼ਰ, ਫਿਰ ਉਹ ਟੀ-ਸ਼ਰਟ ਲਾਹੁਣ ਵਾਲਾ, ਇਹ ਤਾਂ ਮੈਂ ਕਹਿੰਦਾ ਅਜੇ ਸ਼ੁਰੂਆਤ ਹੈ, ਪਰ ਜਰਨੀ ਤਾਂ ਫਿਰ ਵੀ ਇੱਥੋਂ ਤੱਕ ਵੀ ਬਹੁਤ ਵੱਡੀ ਹੈ।
<laughs> ਉਹ ਭਾਜੀ ਜੀ। ਜੀ ਜੀ ਭਾਜੀ, ਉਹ ਭਾਜੀ ਉਹੀ ਜਦੋਂ ਪਿੰਡੋਂ ਮੂਵ ਹੋਣ ਦਾ ਕਾਰਨ ਕੀ ਸੀਗਾ, ਫਿਰ ਜਦੋਂ ਬਾਹਰ ਦਾ ਖਿਆਲ ਬਣ ਗਿਆ ਭਾਜੀ ਮਨ 'ਚ ਵੀ ਹਾਂ ਬਾਹਰ ਜਾਣਾ ਆ।
ਹੂੰ
ਬਾਹਰ ਜਾਣ ਦੇ ਚੱਕਰ 'ਚ ਪਹਿਲਾਂ ਫਾਦਰ ਸਾਹਿਬ ਕਹਿੰਦੇ ਤੂੰ ਕੋਈ ਕੰਮ ਸਿੱਖ ਲੈ, ਤੈਨੂੰ ਦੁਬਈ ਭੇਜਾਂਗੇ। ਹੁਣ ਪਿੰਡ ਸਾਡਾ ਭਾਜੀ ਜਾ ਰਿਹਾ ਸੀ, ਕੋਈ ਜਾ ਰਿਹਾ ਸੀ ਇੰਗਲੈਂਡ ਜਾ ਰਿਹਾ ਸੀ, ਕੋਈ ਸਪੇਨ ਜਾ ਰਿਹਾ ਸੀ, ਕੋਈ ਇਟਲੀ ਜਾ ਰਿਹਾ ਸੀ। ਤੇ ਮੈਨੂੰ ਫਾਦਰ ਸਾਹਿਬ ਨੇ ਕਹਿਣਾ ਤੈਨੂੰ ਅਸੀਂ ਦੁਬਈ ਭੇਜਾਂਗੇ। ਵੀ ਮੈਂ ਕਿਹਾ ਕੋਈ ਗੱਲ ਨਹੀਂ, ਵੀ ਘਰ ਦੀ ਪੋਜੀਸ਼ਨ ਕਰਕੇ ਕਹਿ ਰਹੇ ਨੇ, ਵੀ ਮੈਂ ਸਮਝਦਾ ਸੀ ਉਸ ਚੀਜ਼ ਨੂੰ ਵੀ ਨਹੀਂ ਮੈਨੂੰ ਵੱਡੀ ਕੰਟਰੀ 'ਚ ਭੇਜ ਸਕਦੇ। ਦੁਬਈ ਭੇਜਣ ਕਰਕੇ ਭਾਜੀ ਉਹਨਾਂ ਨੇ ਪਲਾਨ ਕੀਤਾ, ਮੈਂ ਆਟੋ ਇਲੈਕਟ੍ਰੀਸ਼ਨ ਦਾ ਕੰਮ ਸਿੱਖਿਆ ਭਾਜੀ। 2.5 ਸਾਲ ਲਾਏ ਆਟੋ ਇਲੈਕਟ੍ਰੀਸ਼ਨ ਦਾ ਕੰਮ ਕਪੂਰਥਲੇ ਤੋਂ ਭਾਜੀ।
ਕਿੱਥੋਂ? ਹੂੰ
ਤੇ ਮੇਰੇ ਹੱਥ ਕਾਲੇ ਭਾਜੀ ਪੂਰੇ ਐਨ, ਮਤਲਬ ਵੀ ਕਿਸੇ ਨੇ ਵੀ ਕੱਪੜੇ ਵੀ ਇਦਾਂ ਦੇ ਕਾਲੇ ਹੁੰਦੇ ਸੀ, ਸਾਰੇ ਲਿਬੜੇ ਹੁੰਦੇ ਸੀ, ਗੱਡੀਆਂ ਦੇ ਥੱਲੇ ਵੜਨਾ, ਠੀਕ ਹੈ ਜੀ। ਤੇ ਸ਼ੁਰੂ ਤੋਂ ਮਤਲਬ ਮਹਾਰਾਜ ਦੀ ਕਿਰਪਾ ਸੀ, ਜਾਨ ਚ ਉਦੋਂ ਵੀ ਬਹੁਤ ਸੀਗੇ। ਤੇ ਮੇਰਾ ਉਸਤਾਦ ਮੈਨੂੰ ਕਹਿੰਦਾ ਹੁੰਦਾ ਸੀ, ਜਿਹੜੀ ਗੱਡੀ ਦਾ ਕੋਈ ਕਿਸੇ ਦਾ ਨਟ ਨਾ ਖੁੱਲਣਾ ਜਾਂ ਕਿਸੇ ਦਾ ਬੈਟਰਾ ਚੱਕ ਨਾ ਹੋਣਾ ਕਿਸੇ ਦਾ, ਉਹਨਾਂ ਕਹਿਣਾ ਢਪਈ ਨੂੰ ਆਵਾਜ਼ ਮਾਰੋ ਵੀ ਇਹ ਉਹੀ ਕੰਮ ਕਰੂਗਾ। ਤੇ ਉਹ ਬੜੀ ਭਾਜੀ ਮਿਹਨਤ ਨਾਲ ਕੀਤਾ, 2.5 ਸਾਲ ਕੰਮ ਸਿੱਖਿਆ ਭਾਜੀ। ਫਿਰ ਦੁਬਈ ਦਾ ਜਦੋਂ ਕੰਮ ਬਣਾਉਣ ਲੱਗੇ ਭਾਜੀ, ਬਸ ਇਦਾਂ ਹੀ ਕਿਸੇ ਨੇ ਮਤਲਬ ਹੱਲਾਸ਼ੇਰੀ ਦੇਤੀ ਯਾਰਾਂ ਦੋਸਤਾਂ ਨੇ ਵੀ ਸਪੇਨ ਦਾ ਕੰਮ ਬਣਦਾ ਪਿਆ, ਵੀ ਮੇਰਾ ਕੋਈ ਦੋਸਤ ਆ ਏਜੰਟ, ਵੀ ਉਹ ਬਣਾਉਂਦਾ ਪਿਆ ਕੰਮ ਤੇ ਤੇਰਾ ਉੱਥੋਂ ਕਰਾ ਦਿੰਦੇ ਆ ਤੇ 7 ਲੱਖ ਰੁਪਇਆ ਲੱਗੂ। ਹੁਣ ਅਸੀਂ ਭਾਜੀ ਲੱਖ ਰੁਪਏ 'ਚ ਦੁਬਈ ਦਾ ਕਰਨਾ ਸੀ ਤੇ 7 ਲੱਖ ਕਿੱਥੋਂ ਕਰਦੇ?
ਕਿੱਥੋਂ ਹੁੰਦਾ?
ਠੀਕ ਹੈ ਜੀ। ਉਹ ਭਾਜੀ ਜਿਹੜੇ ਯਾਰ ਦੋਸਤ ਨੇ ਕਿਹਾ, ਉਹਨੇ ਕਿਹਾ ਮੈਂ ਹੀ ਤੈਨੂੰ ਇਸੇ ਘਰ ਤੁਹਾਡੇ ਤੇ ਪੈਸੇ ਲੈ ਦੂੰ। ਠੀਕ ਹੈ ਜੀ। ਫਾਦਰ ਸਾਹਿਬ ਸ਼ੁਰੂ ਤੋਂ ਦਲੇਰ ਸੀ, ਮੈਨੂੰ ਕਿਸੇ ਚੀਜ਼ ਤੋਂ ਮਨਾ ਨਹੀਂ ਕਰਦੇ ਹੁੰਦੇ ਸੀ। ਉਹਨਾਂ ਨੂੰ ਹੁੰਦਾ ਸੀ ਵੀ ਜੇ ਅਸੀਂ ਆਪਣਾ ਨਹੀਂ ਕੁਝ ਕਰ ਸਕੇ ਤੇ ਮੁੰਡੇ ਲਈ ਜ਼ਰੂਰ ਕਰੀਏ। ਠੀਕ ਹੈ।
ਕਰਜ਼ਾ ਚੱਕ ਲਿਆ ਫਿਰ?
ਹਾਂਜੀ ਭਾਜੀ, ਉਹ ਘਰ ਤੇ ਕਰਜ਼ਾ ਚੱਕ ਲਿਆ ਭਾਜੀ, ਕਪੂਰਥਲੇ ਦੇ ਲਾਲੇ ਸੀਗੇ, ਉਹ ਆਏ ਆ, ਉਹਨਾਂ ਨੇ ਮਿਹਨਤੀ ਕੀਤੀ ਆ ਭਾਜੀ, ਤੇ ਆਪਣਾ ਉਹ ਘਰ ਤੇ ਜੋ ਬਣਦਾ ਸੀ ਇੰਟਰਸਟ ਭਾਜੀ ਉਸ ਟਾਈਮ ਤੇ ਭਾਜੀ 21,000 ਰੁਪਇਆ ਮੰਥਲੀ ਮੈਨੂੰ ਇੰਟਰਸਟ ਉਹਨਾਂ ਨੇ ਦੱਸਿਆ, ਤੇ 7 ਲੱਖ ਰੁਪਇਆ ਤਾਂ ਸਾਨੂੰ ਦੇ ਦਿੱਤਾ ਭਾਜੀ ਉਹਨਾਂ ਨੇ। ਤੇ ਆਪਾਂ ਕੰਮ ਲਈ ਤਿਆਰੀ ਕਰ ਲਈ ਭਾਜੀ ਵੀ ਠੀਕ ਹੈ ਜੀ। ਬੈਂਕ 'ਚ ਉਹੀ ਪੈਸੇ ਰੱਖੇ, ਉਹਦੀ ਸਟੇਟਮੈਂਟ ਬਣਾਈ, ਸਟੇਟਮੈਂਟ ਦਿੱਤੀ ਏਜੰਟ ਨੂੰ ਤੇ ਤਿਆਰੀ ਕਰ ਲਈ ਭਾਜੀ।
ਹੂੰ
ਮਹੀਨੇ ਸਵਾ ਮਹੀਨੇ ਬਾਅਦ ਏਜੰਟ ਨੇ ਕਹਿ ਦਿੱਤਾ ਵੀ ਤੁਸੀਂ ਹੋ ਜਾਓ ਤਿਆਰੀ, ਟਿਕਟ ਕਰਾਓ ਤੇ ਨਿਕਲੋ, ਵੀ ਵੀਜ਼ਾ ਆ ਗਿਆ ਤੁਹਾਡਾ। ਆਪਾਂ ਭਾਜੀ ਗਏ ਏਜੰਟ ਕੋਲ, ਉਹਨੇ ਪਾਸਪੋਰਟ ਦਿਖਾਇਆ, ਕਹਿੰਦਾ ਸਟਿੱਕਰ ਲੱਗ ਗਿਆ ਦੇਖੋ। ਆਪਾਂ ਨੂੰ ਬੜੀ ਖੁਸ਼ੀ ਭਾਜੀ। ਦੋ ਮੇਰੀਆਂ ਭੈਣਾਂ ਭਾਜੀ ਵੱਡੀਆਂ, ਠੀਕ ਹੈ ਜੀ।
ਹੂੰ
ਤੇ ਅਸੀਂ ਘਰ 'ਚ ਪਰਿਵਾਰ 'ਚ ਸਾਰੇ ਖੁਸ਼ੀ ਹੋ ਗਈ, ਰਿਸ਼ਤੇਦਾਰਾਂ ਨੂੰ ਵੀ ਦੱਸਤਾ ਚਾਅ ਚਾਅ 'ਚ ਵੀ ਬਾਹਰ ਦਾ ਹਾਂਜੀ ਚੱਲਿਆ।
ਵੀ ਚੱਲਿਆ। ਖੰਡ ਪਾਠ ਤਾਂ ਨਹੀਂ ਸੁੱਖਿਆ ਵੀ?
ਨਹੀਂ, ਖੰਡ ਪਾਠ ਤਾਂ ਨਹੀਂ ਸੁੱਖਿਆ ਭਾਜੀ, ਚਲੋ ਉੱਦਾਂ ਗੁਰਦੁਆਰੇ ਹਾਂਜੀ ਜੀ ਕੱਪੜੇ ਖਰੀਦ ਲਏ ਭਾਜੀ ਬਹੁਤ ਭਾਜੀ, ਮੋਟਰ ਤੇ ਰਾਤ ਨੂੰ ਪਾਰਟੀ ਕੀਤੀ, ਠੀਕ ਹੈ ਜੀ।
ਚਲੋ ਚੱਲਣਾ ਹੁਣ, ਜਾਣਾ ਮੁੰਡੇ ਨੇ, ਕੱਪੜੇ ਕੁੱਪੜੇ ਖਰੀਦੋ ਜਾ ਕੇ ਜਲੰਧਰ ਦੋਸਤਾਂ ਨੇ।
ਹਾਂਜੀ, ਤੇ ਜਾਣ ਲਈ ਛੱਡਣ ਲਈ ਦੋ ਗੱਡੀਆਂ 'ਚ ਤਿਆਰ ਹੋ ਗਏ ਦੋਸਤ ਵੀ ਮਤਲਬ ਭਰ ਕੇ ਚੱਲਾਂਗੇ ਜੀ, ਵੀ ਭਰਾ ਨੂੰ ਛੱਡਣ ਜਾਣਾ। ਤਿਆਰੀ ਭਾਜੀ ਸਾਰੀ ਹੋ ਗਈ, ਰਾਤ ਨੂੰ ਪੂਰਾ ਖਾਣ ਪੀਣ ਮੁਰਗਾ ਮੁਰਗਾ ਚੱਲਿਆ, ਠੀਕ ਹੈ ਜੀ। ਤੇ ਸਵੇਰ ਨੂੰ ਸਾਰਿਆਂ ਨੂੰ ਮੈਂ ਪਹਿਲਾਂ ਹੀ ਕਹਿ ਤਾ, ਮੈਂ ਕਿਹਾ ਮੈਨੂੰ ਕੋਈ ਇਮੋਸ਼ਨਲੀ ਨਾ ਕਰਿਓ ਵੀ ਮੈਂ ਮਿਹਨਤ ਕਰਨੀ ਹੈ, ਇਸੇ ਘਰ 'ਚ ਇਸੇ ਜਗ੍ਹਾ ਤੇ ਪਿੰਡ 'ਚ ਕੋਠੀ ਪਾ ਕੇ ਦਊਂਗਾ ਬਾਪੂ ਨੂੰ ਵੀ, ਕਿਉਂਕਿ ਭਾਜੀ ਪਿੰਡਾਂ 'ਚ ਤੁਹਾਨੂੰ ਪਤਾ ਇਹੋ ਡ੍ਰੀਮ ਹੁੰਦੇ ਮੇਨ ਵੀ ਕੋਠੀ ਪਾਵਾਂਗੇ, ਉੱਚੀ ਕੋਠੀ ਹੋਣੀ ਚਾਹੀਦੀ।
ਹੂੰ
ਤੇ ਨਾਲ ਦੇ ਯਾਰਾਂ ਦੋਸਤਾਂ ਦੇ ਵਧੀਆ ਘਰ ਬਣੇ ਹੋਏ ਸੀ, ਠੀਕ ਹੈ ਜੀ। ਤੇ ਉਹ ਡ੍ਰੀਮ ਭਾਜੀ ਲੈ ਕੇ ਘਰੋਂ ਨਿਕਲ ਪਏ, ਠੀਕ ਹੈ ਜੀ। ਦੋ ਉਸ ਟਾਈਮ ਤੇ ਟਵੈਰਾ ਚੱਲਦੀ ਹੁੰਦੀ ਸੀ ਭਾਜੀ ਗੱਡੀ, ਦੋ ਗੱਡੀਆਂ ਕਰ ਲਈਆਂ ਭਾਜੀ, ਚੱਲ ਗਏ ਦਿੱਲੀ ਨੂੰ। ਤੇ ਜਾ ਕੇ ਉੱਥੇ ਭਾਜੀ ਪਹਿਲਾਂ ਏਜੰਟ ਨੇ ਕਿਸੇ ਹੋਟਲ 'ਚ ਰਕਾਇਆ ਸਾਨੂੰ, ਠੀਕ ਹੈ ਜੀ। ਏਜੰਟ ਵੀ ਉੱਥੇ ਭਾਜੀ ਪਹੁੰਚ ਗਿਆ, ਅਸੀਂ ਪਹਿਲਾਂ ਹੀ ਹੋਟਲ 'ਚ ਰੁਕੇ ਆ ਭਾਜੀ। ਉਸ ਤੋਂ ਬਾਅਦ ਉੱਥੇ ਰਾਤ ਨੂੰ 11, ਮੇਰੀ 1:30 ਵਜੇ ਦੀ ਫਲਾਈਟ ਸੀ ਭਾਜੀ, 11 ਕੁ ਵਜੇ ਉਹਨਾਂ ਨੇ 1:30 ਵਜੇ ਐਂਟਰ ਕਰਨਾ ਸੀ ਏਅਰਪੋਰਟ 'ਤੇ ਮੈਂ, ਠੀਕ ਹੈ। 11 ਕੁ ਵਜੇ ਉਹਨਾਂ ਨੇ ਸਾਨੂੰ ਖਵਾਇਆ ਪਿਆ, ਮੇਰੇ ਯਾਰਾਂ ਦੋਸਤਾਂ ਨੂੰ ਥੋੜ੍ਹਾ ਬਹੁਤਾ ਬੀਰਾਂ ਬੂਰਾਂ ਸਾਰੇ ਖੁਸ਼ ਕਰ ਦਿੱਤੇ, ਠੀਕ ਹੈ ਭਾਜੀ। ਜਦੋਂ ਏਅਰਪੋਰਟ ਪਹੁੰਚੇ ਆ ਭਾਜੀ, ਏਅਰਪੋਰਟ 'ਤੇ ਪਹੁੰਚੇ ਆ, ਮੈਂ ਸਾਰਿਆਂ ਨੂੰ ਮਿਲ ਲਿਆ, ਜੱਫੀਆਂ ਜੁੱਫੀਆਂ ਪਾ ਲਈਆਂ। ਮੇਰੇ ਕੋਲ 50,000 ਰੁਪਏ ਦੇ ਯੂਰੋ ਸੀ ਭਾਜੀ ਉਸ ਟਾਈਮ 'ਤੇ ਇੰਡੀਅਨ ਕਰੰਸੀ ਦੇ।
ਹੂੰ
ਅਤੇ ਉਹ ਭਾਜੀ ਗੱਡੀ 'ਚ ਮੁੰਡੇ ਨੇ ਚੱਕੇ ਆ ਅਤੇ ਡੈਸ਼ਬੋਰਡ 'ਚ ਰੱਖਤੇ ਆ ਪੈਸੇ, ਠੀਕ ਹੈ ਜੀ, ਨਾਲ ਹੀ ਪਾਸਪੋਰਟ ਰੱਖਤਾ। ਜਦੋਂ ਅਸੀਂ ਏਅਰਪੋਰਟ 'ਤੇ ਪਹੁੰਚੇ, ਮੈਂ ਮਿਲ ਲਿਆ ਸਭ ਨੂੰ ਅਤੇ ਮੈਂ ਸਾਰਿਆਂ ਨੂੰ ਬਾਏ ਕਰ ਰਿਹਾ। ਅਤੇ ਜਦੋਂ ਮੈਂ ਟਰਾਲੀ ਲੈ ਕੇ ਭਾਜੀ ਏਅਰਪੋਰਟ ਵੱਲ ਨੂੰ ਤੁਰਿਆ ਅਤੇ ਉਹਨੂੰ ਮੈਂ ਕਿਹਾ ਯਾਰ ਮੇਰਾ ਪਾਸਪੋਰਟ ਤਾਂ ਦੇ ਦਿਓ ਵੀ ਸਾਲਿਓ ਮੈਂ ਜਾਣਾ ਕਿੱਦਾਂ ਅੰਦਰ। ਉਹ ਇੱਕ ਦੇਖਣ ਗਿਆ ਮੁੰਡਾ ਗੱਡੀ 'ਚ ਆ ਕੇ ਕਹਿੰਦਾ ਬਾਈ ਪਾਸਪੋਰਟ ਹੈ ਨਹੀਂ।
ਕਿੱਥੇ ਗਿਆ?
ਉਹੀ ਦੱਸ ਰਿਹਾ ਤੁਹਾਨੂੰ। ਫਿਰ ਭਾਜੀ ਉਸ ਤੋਂ ਬਾਅਦ ਮੈਂ ਇੱਕਦਮ ਸ਼ੌਕ ਲੱਗਾ ਮੈਨੂੰ ਬਹੁਤ। ਫਿਰ ਜਦੋਂ ਪੈਸੇ ਦੇਖੇ, ਪੈਸੇ ਵੀ ਹੈ ਨਹੀਂ ਭਾਜੀ, ਠੀਕ ਹੈ ਜੀ। ਉਹ ਦੋਨੋਂ ਚੀਜ਼ਾਂ ਭਾਜੀ ਉੱਥੋਂ ਗਾਇਬ, ਠੀਕ ਹੈ ਜੀ। ਔਨ the support ਇੰਨੀ ਕੁ ਜ਼ਿਆਦਾ ਸਿਚੁਏਸ਼ਨ ਖਰਾਬ ਹੋ ਗਈ ਭਾਜੀ, ਕਿਸੇ ਯਾਰ ਦੋਸਤ 'ਤੇ ਬਲੇਮ ਵੀ ਨਹੀਂ ਕਰ ਸਕਦੇ ਸੀ। ਇੱਕ ਬਲੇਮ ਕਰ ਰਹੇ ਸੀ ਡਰਾਈਵਰ 'ਤੇ ਵੀ ਜਿਹੜਾ ਗੱਡੀ ਚਲਾ ਰਿਹਾ ਸੀ, ਵੀ ਉਹਨੇ ਪੈਸਿਆਂ ਕਰਕੇ।
ਹੂੰ।
ਮੈਂ ਉਹਦੇ ਭਾਜੀ ਹੱਥ ਜੋੜੇ, ਮੈਂ ਕਿਹਾ ਵੀ ਮੈਂ ਬਹੁਤ ਤੰਗੀ ਨਾਲ ਇੱਥੇ ਤੱਕ ਪਹੁੰਚਿਆ, ਵੀ ਜੇ ਤੂੰ ਪੈਸੇ ਰੱਖਣੇ ਰੱਖ ਲੈ, ਪਰ ਮੈਨੂੰ ਚੜ੍ਹ ਲੈਣ ਦੇ, ਵੀ ਮੇਰਾ ਪਾਸਪੋਰਟ ਦੇ ਦੇ। ਉਹ ਭਾਜੀ ਇੱਦਾਂ ਦੀ ਸਿਚੁਏਸ਼ਨ ਬਣ ਗਈ, ਮੈਂ ਮਤਲਬ ਮੇਰੇ ਅੱਖਾਂ 'ਚੋਂ ਪਾਣੀ ਆ ਗਿਆ, ਮੈਂ ਹੱਥ ਜੋੜ ਤੇ ਡਰਾਈਵਰ ਦੇ ਅੱਗੇ। ਮੈਂ ਮਤਲਬ ਗੁੱਸੇ 'ਚ ਉਹਦੀ ਮਤਲਬ ਉਹਨੂੰ ਫੜਿਆ ਹੋਇਆ ਉੱਦਾਂ, ਠੀਕ ਹੈ, ਪਰ ਅੱਖਾਂ 'ਚੋਂ ਮੇਰੇ ਪਾਣੀ, ਵੀ ਮੈਂ ਤੇਰੇ ਮੈਂ ਮਾਰਨਾ ਨਹੀਂ, ਮੈਨੂੰ ਪੈਸੇ ਤੂੰ ਰੱਖ ਲੈ, ਕੋਈ ਚੱਕਰ ਨਹੀਂ, ਪਾਸਪੋਰਟ ਦੇ ਦੇ। ਉਹ ਭਾਜੀ ਸਿਚੁਏਸ਼ਨ ਇੱਦਾਂ ਦੀ ਬਣ ਗਈ। ਉਹ ਪਾਸਪੋਰਟ ਤਾਂ ਗਾਇਬ ਇਸ ਲਈ ਹੋ ਗਿਆ ਭਾਜੀ ਕਿਉਂਕਿ ਉਹ ਪਾਸਪੋਰਟ 'ਤੇ ਜਾਲੀ ਸਟਿੱਕਰ ਲੱਗਾ ਹੋਇਆ ਸੀ।
ਅੱਛਾ, ਉਹ ਏਜੰਟ ਨੇ ਕਰਾ ਕਰਤਾ
ਵੀ ਮੇਨ ਜਿਹੜੇ, ਹਾਂਜੀ, ਉਹ ਕਾਰਾ ਪਿੱਛੋਂ ਹੀ ਸੀ। ਮਤਲਬ ਮੈਨੂੰ ਤਾਂ ਪਿਕਚਰ ਉਸ ਦਿਨ ਤੱਕ ਵੀ ਨਹੀਂ ਕਲੀਅਰ ਰਹੀ ਭਾਜੀ, ਉਸ ਤੋਂ ਅੱਗੇ ਕੀ ਹਾਂਜੀ ਹੋਇਆ।
ਵੀ ਹੋਇਆ ਕੀ?
ਫਿਰ ਭਾਜੀ ਏਜੰਟ ਨੇ ਔਨ the spot ਮੈਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਕਹਿੰਦਾ ਤੂੰ ਕੂਲ ਰਹਿ, ਕੋਈ ਗੱਲ ਨਹੀਂ, ਤੇਰਾ ਪਾਸਪੋਰਟ 2 ਦਿਨ 'ਚ ਬਣਾ ਲਾਂਗੇ ਆਪਾਂ, ਕੋਈ ਇਸ਼ੂ ਨਹੀਂ, ਪਾਸਪੋਰਟ ਬਣਾ ਲਾਂਗੇ, ਤੂੰ ਇਸੇ ਪਾਸਪੋਰਟ 'ਤੇ ਜਾ, ਇਸੇ ਵੀਜ਼ੇ 'ਤੇ ਜਾਏਗਾ।
ਅੱਛਾ। ਹੂੰ।
ਮੈਨੂੰ ਭਾਈ ਮਨ ਨੂੰ ਤਸੱਲੀ ਹੋਈ, ਮੈਂ ਕਿਹਾ ਚਲੋ ਮੈਂ ਜਾ ਸਕਦਾ, ਠੀਕ ਹੈ ਜੀ, ਪਰ ਘਰੇ ਨਹੀਂ ਦੱਸਣਾ ਵੀ ਹਜੇ ਗਏ ਨਹੀਂ। ਉਹ ਭਾਜੀ ਸਾਰੇ ਯਾਰਾਂ ਦੋਸਤਾਂ ਨੂੰ ਵੀ ਸਮਝਾਇਆ, ਉਹ ਵਾਪਸ ਦਿੱਲੀ ਹੋਟਲ ਰੁਕੇ ਜਾ ਕੇ, ਠੀਕ ਹੈ ਜੀ। ਮੁੜ ਕੇ ਉੱਥੋਂ ਭਾਜੀ ਅਗਲੇ ਦਿਨ ਉਹ ਅੰਮ੍ਰਿਤਸਰ ਆਉਣਾ ਸੀ ਵਾਪਸ, ਅਸੀਂ ਅੰਮ੍ਰਿਤਸਰ ਆਉਣਾ ਸੀ, ਅੰਮ੍ਰਿਤਸਰ ਦਾ ਏਜੰਟ ਸੀ, ਠੀਕ ਹੈ ਜੀ। ਅੰਮ੍ਰਿਤਸਰ ਆ ਗਏ ਭਾਜੀ, ਰਸਤੇ 'ਚੋਂ PCO ਤੋਂ ਮੇਰੇ ਨੂੰ ਫੋਨ ਕਰਾਇਆ। ਉਦੋਂ ਭਾਜੀ 10 ਘਰਾਂ ਛੱਡ ਕੇ ਫੋਨ ਹੁੰਦਾ ਸੀ ਪਿੰਡ 'ਚ, ਵੀ ਸੁਨੇਹਾ ਦਿੰਦੇ ਸੀ।
ਬਿਲਕੁਲ।
ਤੇ ਘਰੇ ਮੈਂ ਫੋਨ ਕੀਤਾ ਵੀ ਮੇਰੇ ਤੋਂ ਫੋਨ ਕਰਾਤਾ, ਤੂੰ ਇੱਕ ਵਾਰੀ ਦੱਸ ਦੇ ਵੀ ਪਹੁੰਚ ਗਿਆ, ਠੀਕ ਹੈ ਭਾਜੀ।
ਵੀ ਮੈਂ ਪਹੁੰਚ ਗਿਆ।
ਉਹ ਮੈਂ ਭਾਜੀ ਫੋਨ ਕਰ ਦਿੱਤਾ PCO 'ਤੇ ਖੜਾ ਹੋ ਕੇ, ਠੀਕ ਹੈ ਜੀ, ਵੀ ਮੈਂ ਕਿਹਾ ਵੀ ਬਾਪੂ ਜੀ ਨਾਲ ਗੱਲ ਹੋਈ, ਵੀ ਮੈਂ ਕਿਹਾ ਮੈਂ ਪਹੁੰਚ ਗਿਆ। ਤੇ ਉਹ ਸਾਰਿਆਂ ਨੇ ਵੀ ਘਰਦਿਆਂ ਨੇ ਵਿਚਾਰਿਆਂ ਨੇ ਰਿਸ਼ਤੇਦਾਰਾਂ ਨੂੰ ਵੀ ਫੋਨ ਕਰਤੇ, ਵਧਾਈਆਂ ਦੇਣੀਆਂ ਸ਼ੁਰੂ ਕਰਤੇ, ਪਹੁੰਚ ਗਿਆ।
ਵਧਾਈਆਂ, ਹਾਂ ਚਲੋ ਪਹੁੰਚ ਗਿਆ ਮੁੰਡਾ।
ਤੇ ਯਾਰਾਂ ਦੋਸਤਾਂ ਨੂੰ ਸੌਵਾਂ ਖਵਾਈਆਂ ਵੀ ਕਿਸੇ ਨੇ ਵੀ ਇਹ ਗੱਲ ਨੂੰ ਹਾਂ ਦੱਸਣਾ ਨਹੀਂ, ਠੀਕ ਹੈ ਭਾਜੀ।
ਪਿੰਡ ਜਾ ਕੇ ਨਾ ਦੱਸਿਓ।
ਫਿਰ ਅੰਮ੍ਰਿਤਸਰ ਚੱਲ ਗਏ ਭਾਜੀ, ਮੇਰਾ ਅੱਜ ਪਾਸਪੋਰਟ ਆ ਰਿਹਾ, ਕੱਲ੍ਹ ਆ ਰਿਹਾ, 3 ਦਿਨ ਬਾਅਦ ਆ ਰਿਹਾ, 4 ਦਿਨ ਬਾਅਦ ਨਹੀਂ ਆਇਆ ਪਾਸਪੋਰਟ।
ਕਿੰਨਾ ਚਿਰ ਬੈਠੇ ਰਹੇ?
ਮੈਂ ਭਾਜੀ 3 ਮਹੀਨੇ ਕੱਢੇ ਦਰਬਾਰ ਸਾਹਿਬ ਭਾਜੀ, ਮੈਂ ਨਾ ਮੂੰਹ 'ਤੇ ਰੁਮਾਲ ਇੱਥੇ ਬੰਨ੍ਹ ਕੇ, ਸਿਰ 'ਤੇ ਤਾਂ ਰੁਮਾਲ ਹੁੰਦਾ ਹੀ ਆ, ਠੀਕ ਹੈ ਜੀ, ਗੁਰੂ ਘਰ ਜਾਂਦੇ ਹਾਂ, ਮੇਰੇ ਇੱਥੇ ਵੀ ਰੁਮਾਲ ਹੁੰਦਾ ਸੀ, ਮੈਂ ਉੱਥੇ ਲੰਗਰ ਹਾਲ 'ਚ ਸੇਵਾ ਕਰਨੀ ਜਾਂ ਉੱਪਰ ਉੱਥੇ ਬੈਠ ਜਾਣਾ ਪਾਠ ਕਰਨਾ ਪਰਕਰਮਾ 'ਤੇ।
ਤੇ ਘਰਦਿਆਂ ਨੂੰ ਪਤਾ ਨਹੀਂ ਸੀ,
ਭਾਜੀ ਘਰਦਿਆਂ ਲਈ ਮੈਂ ਮਹੀਨੇ ਕੁ ਬਾਅਦ ਇੱਦਾਂ ਹੋ ਗਿਆ ਸੀ ਵੀ ਇਹ ਸ਼ਾਇਦ ਮੁੰਡਾ ਹੈ ਨਹੀਂ। ਉਹ ਮੈਨੂੰ ਸਾਰੀ ਰਿਪੋਰਟ, ਕੋਈ ਫੋਨ ਨਹੀਂ, ਸਾਰੀ ਰਿਪੋਰਟ ਮੈਨੂੰ ਮੇਰੇ ਯਾਰ ਦੋਸਤ ਦੇ ਰਹੇ ਸੀ।
ਕੋਈ ਫੋਨ ਨਹੀਂ ਕੀਤਾ?
ਬਸ ਮੈਂ ਉਹਨਾਂ ਨੂੰ ਇਹ ਕਿਹਾ ਹੋਇਆ ਸੀ ਵੀ ਤੁਸੀਂ ਧਿਆਨ ਰੱਖਣਾ, ਘਰਦਿਆਂ ਨੂੰ ਰੋਜ਼ ਮਿਲਣ ਜਾਣਾ, ਠੀਕ ਹੈ ਜੀ। ਤੋਂ ਮੇਰਾ ਭਾਜੀ ਉੱਥੇ ਕੁਛ ਹੋਰ ਸਿਚੁਏਸ਼ਨ ਕ੍ਰੀਏਟ ਹੋ ਗਈ, ਪਾਸਪੋਰਟ 10 ਦਿਨ ਬਾਅਦ ਬਣ ਗਿਆ ਭਾਜੀ ਪਾਸਪੋਰਟ, ਠੀਕ ਹੈ ਜੀ। ਜਦੋਂ ਵੀਜ਼ੇ ਵਾਲੀ ਤਾਂ ਕਹਾਣੀ ਨਹੀਂ ਸੀ, ਉਹਨਾਂ ਨੇ ਪਾਸਪੋਰਟ ਦੁਬਾਰਾ ਭੇਜਿਆ ਐਮਬੈਸੀ ਤੇ ਰਿਫਿਊਜ਼ਲ ਲੱਗ ਕੇ ਆ ਗਈ, ਠੀਕ ਹੈ ਜੀ।
ਅੱਛਾ,
ਉਹ ਮੈਨੂੰ ਦਿਖਾ ਦਿੱਤਾ ਗਿਆ। ਫਿਰ ਮੇਰੀ ਭਾਜੀ ਫਾਈਟ ਹੋਣੀ ਸ਼ੁਰੂ ਹੋ ਗਈ ਏਜੰਟ ਨਾਲ। ਫਿਰ ਮੈਂ ਮਤਲਬ ਆਪਣੇ ਵੀ ਰੂਪ 'ਚ ਆ ਗਿਆ ਫਿਰ।
ਆਪਦੇ ਰੂਪ ਚ ਆ ਗਏ ਫਿਰ ਤੁਸੀਂ।
ਹਾਂਜੀ, ਫਿਰ ਭਾਜੀ ਐਸੀ ਫਾਈਟ ਹੋਈ ਜੀ ਜੀ ਭਾਜੀ।
ਜਿਹੜਾ ਢਪਈ ਦਾ ਰੂਪ ਹੈ ਵੀ ਬੈਟਰਾ ਕਿਵੇਂ ਚੱਕੀਦਾ, ਫਿਰ ਹੁਣ ਦੱਸਾਂਗੇ ਤੈਨੂੰ।
ਫਿਰ ਉਹ ਭਾਜੀ ਜਿਹੜੀ ਫਾਈਟ ਹੋਈ ਉੱਥੋਂ ਸ਼ੁਰੂ ਹੁੰਦੀ ਆ। ਫਿਰ ਉਸ ਫਾਈਟ 'ਚ ਭਾਜੀ ਮੈਂ ਮਤਲਬ ਜਿਹੜੇ ਵੀ ਮਿਨਿਸਟਰ ਜਾਂ ਮੰਨ ਲਓ ਜਿੱਥੇ ਤੱਕ ਵੀ ਪਹੁੰਚ ਕਰਦਾ ਸੀ, ਉਹ ਏਜੰਟ ਦਾ ਪਹਿਲਾਂ ਹੀ ਉਹਦੇ ਨਾਲ ਲਿੰਕ ਹੁੰਦਾ ਸੀ।
ਮਤਲਬ ਬਹੁਤ ਪਾਵਰਫੁਲ ਬੰਦਾ ਸੀ ਉਹ ਵੀ, ਠੀਕ ਹੈ ਜੀ, ਮਤਲਬ ਮਾੜਾ ਮੋਟਾ ਬੰਦਾ ਨਹੀਂ ਸੀ।
ਹੂੰ।
ਪਰ ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਮੇਰੇ ਘਰਦਿਆਂ ਨੇ ਤਾਂ ਸੋਚ ਲਿਆ ਤੂੰ ਮਰ ਗਿਆ, ਵੀ ਮੁੰਡਾ ਹੈ ਨਹੀਂਗਾ, ਤੇ ਤੂੰ ਦੇਖ ਹੁਣ ਵੀ ਮੈਂ ਕੀ ਕਰ ਸਕਦਾ ਤੇਰੇ ਲਈ, ਠੀਕ ਹੈ।
ਫਿਰ
ਤੇ ਉਹ ਭਾਜੀ ਮੈਂ ਫਿਰ ਪੂਰਾ ਜ਼ੋਰ ਲਾਇਆ ਭਾਜੀ, ਵੀ ਕੋਈ ਕਸਰ ਨਹੀਂ ਛੱਡੀ, ਏਜੰਟ ਦਾ ਜੀਣਾ ਹਰਾਮ ਕੀਤਾ ਭਾਜੀ ਮੈਂ।
ਫਿਰ
ਫਿਰ ਭਾਜੀ ਉਸ ਤੋਂ ਬਾਅਦ ਜਦੋਂ 3 ਮਹੀਨੇ ਬੀਤ ਜਾਂਦੇ ਨੇ ਭਾਜੀ, ਫਿਰ ਮੈਂ ਪਲਾਨ ਕਰ ਲਿਆ ਵੀ ਮੇਰੀ ਫਾਈਟ ਤਾਂ ਸਟਾਰਟ ਹੋ ਗਈ ਆ ਏਜੰਟ ਦੇ ਨਾਲ, ਹੁਣ ਇਹਨੂੰ ਪੂਰੀ ਕੰਪਲੀਟ ਕਰਨ ਲਈ, ਇਹਨੂੰ ਜਿੱਤਣ ਲਈ ਮੈਨੂੰ ਪੇਰੈਂਟਸ ਦੀ ਵੀ ਸਪੋਰਟ ਚਾਹੀਦੀ ਹੋਊਗੀ, ਠੀਕ ਹੈ ਜੀ, ਜਾਂ ਆਪਣੇ ਪਿੰਡ ਵਾਲੇ ਸੱਜਣ ਮਿੱਤਰਾਂ ਦੀ ਵੀ ਸਪੋਰਟ ਚਾਹੀਦੀ ਹੋਊਗੀ।
ਹੂੰ। ਫਿਰ ਦੱਸਿਆ ਜਾ ਕੇ।
ਫਿਰ ਦੱਸਿਆ ਭਾਜੀ, ਇਹ ਮਤਲਬ ਕਲੀਅਰ ਕਿਸੇ ਨੂੰ ਵੀ ਨਹੀਂ ਦੱਸਿਆ ਭਾਜੀ, ਕਲੀਅਰ ਕਿਸੇ ਨੂੰ ਵੀ ਨਹੀਂ ਦੱਸਿਆ। ਅੱਜ ਵੀ ਮੇਰੇ ਰਿਸ਼ਤੇਦਾਰ, ਮੇਰੇ ਭੈਣ ਭਰਾਵਾਂ ਨੂੰ ਇਹ ਨਹੀਂ ਪਤਾ ਵੀ ਮੈਂ ਗਿਆ ਹੀ ਨਹੀਂ ਸੀ।
ਅੱਛਾ,
ਇਹ ਤੁਹਾਡੇ ਮਤਲਬ ਵੀਡੀਓ ਰਾਹੀਂ ਮੈਂ ਗੱਲ ਕਲੀਅਰ ਕਰ ਰਿਹਾ।
ਅੱਜ ਪਹਿਲੀ ਵਾਰ ਪਤਾ ਲੱਗਿਆ।
ਹਾਂਜੀ, ਕਿਉਂਕਿ ਮੈਂ ਭਾਜੀ ਉਦੋਂ ਸਭ ਨੂੰ ਇਹ ਕਹਿ ਦਿੱਤਾ ਗਿਆ ਸੀ ਵੀ ਮੈਂ 3 ਮਹੀਨੇ ਬਾਅਦ ਡਿਪੋਰਟ ਹੋ ਕੇ ਆਇਆ।
ਅੱਛਾ।
ਜਦੋਂ ਘਰੇ ਫੋਨ ਕੀਤਾ ਭਾਜੀ 3 ਮਹੀਨੇ ਬਾਅਦ, ਉਦੋਂ ਇਹ ਫੋਨ ਕੀਤਾ ਵੀ ਮੈਂ ਡਿਪੋਰਟ ਹੋ ਗਿਆ, ਠੀਕ ਹੈ ਜੀ, ਕਿਸੇ ਰੀਜ਼ਨ ਕਰਕੇ ਮੈਂ ਬਾਰਡਰ ਕ੍ਰੋਸ ਕਰ ਰਿਹਾ ਸੀ, ਇੱਦਾਂ ਸੀ, ਮੈਂ ਇੱਥੇ ਫਸਿਆ ਹੋਇਆ ਸੀ, ਇਸ ਕਰਕੇ।
ਹੂੰ
ਤੇ ਫਾਦਰ ਸਾਹਿਬ ਪਹਿਲੀ ਗੱਲ ਸੁਣਨ ਤੋਂ ਬਾਅਦ ਵੀ ਇਹ ਕਹਿ ਰਹੇ ਸੀ, ਪੁੱਤਰਾ ਸਾਨੂੰ ਤੂੰ ਚਾਹੀਦਾ, ਸਾਨੂੰ ਕੁਛ ਨਹੀਂ ਚਾਹੀਦਾ, ਘਰ ਆ ਜਾ ਵਾਪਸ, ਠੀਕ ਹੈ ਜੀ।
ਹੂੰ।
ਮੈਂ ਕਿਹਾ ਮੈਂ ਅੰਮ੍ਰਿਤਸਰ ਆ ਗਿਆ, ਪਹੁੰਚ ਗਿਆ, ਠੀਕ ਹੈ ਜੀ, ਮੈਂ ਆਉਣ ਲੱਗਾ। ਘਰ ਗਿਆ ਭਾਜੀ। ਫਿਰ ਉਸ ਤੋਂ ਬਾਅਦ ਮੈਂ ਲੋਕ ਭਲਾਈ ਪਾਰਟੀ ਜੁਆਇਨ ਕੀਤੀ ਭਾਜੀ, ਬਲਵੰਤ ਸਿੰਘ ਰਾਮੂਵਾਲੀਆ ਜੀ ਦੀ ਪਾਰਟੀ ਸੀ ਉਦੋਂ, ਠੀਕ ਹੈ ਜੀ।
ਬਲਵੰਤ ਸਿੰਘ ਰਾਮੂਵਾਲੀਆ ਦੀ, ਹਾਂ।
ਮੈਂ ਸਾਰੇ ਪਲਾਨ ਬੈਠਾ ਅੰਮ੍ਰਿਤਸਰ ਕਰਦਾ ਰਿਹਾ ਵੀ ਕਿੱਦਾਂ ਕਰਨਾ। ਮੈਂ 2000 ਮੁੰਡਾ ਇਕੱਠਾ ਕਰਕੇ ਭਾਜੀ ਯੂਥ ਵਿੰਗ ਦੀ ਪ੍ਰਧਾਨਗੀ ਲਈ ਜਲੰਧਰ ਦੀ, ਹਾਂਜੀ, ਫਿਰ ਪ੍ਰਧਾਨਗੀ ਲਈ ਭਾਜੀ, ਕਿਉਂਕਿ ਉਹ ਮੇਰਾ ਪੋਲੀਟਿਕਸ 'ਚ ਆਉਣ ਦਾ ਕੋਈ ਵੀ ਰੀਜ਼ਨ ਨਹੀਂ ਸੀ, ਓਨਲੀ ਰੀਜ਼ਨ ਸੀਗਾ ਵੀ ਮੈਂ ਉਹ ਬੰਦਾ ਨਹੀਂ ਛੱਡਣਾ ਵੀ ਜਿਹਨੇ ਮੇਰਾ ਘਰ ਖਰਾਬ ਕੀਤਾ।
ਅੱਛਾ।
ਉਹ ਬਸ ਭਾਜੀ ਐਸੀਆਂ ਸਿਚੁਏਸ਼ਨਾਂ ਬਣੀਆਂ, ਘਰ ਵੀ ਭਾਜੀ ਜਦੋਂ ਵਾਪਸ ਆ ਗਿਆ, ਪਿੰਡ ਆਇਆ, ਨਾਲ ਹੀ ਲਾਲਿਆਂ ਤੱਕ ਰਿਪੋਰਟ ਪਹੁੰਚ ਗਈ, ਮੁੰਡਾ ਤਾਂ ਉਹਨਾਂ ਦਾ ਵਾਪਸ ਆ ਗਿਆ ਜੀ, ਠੀਕ ਹੈ, ਡਿਪੋਰਟ ਹੋ ਗਿਆ।
ਹੂੰ
ਉਹ ਭਾਜੀ ਫਿਰ ਜਿਹੜੇ ਸੱਜਣ ਨੇ ਪੈਸੇ ਦਵਾਏ ਸੀ, ਆਪਾਂ ਉਹ ਯਾਰੀ ਨੂੰ ਨਿਭਾਉਂਦਿਆਂ ਹੋਇਆਂ ਭਾਜੀ ਘਰ ਵੇਚਿਆ ਆਪਣਾ, ਠੀਕ ਹੈ ਜੀ। ਜਿਹੜਾ ਘਰ ਸਾਡਾ ਭਾਜੀ ਉਸ ਟਾਈਮ ਤੇ 20 ਤੋਂ 22 ਲੱਖ ਰੁਪਏ ਦਾ ਘਰ ਸੀ ਭਾਜੀ, ਠੀਕ ਹੈ ਜੀ, 2 ਕਨਾਲਾਂ 'ਚ ਘਰ ਬਣਿਆ ਹੋਇਆ ਸੀ, 20 ਤੋਂ 22 ਲੱਖ ਰੁਪਏ ਦਾ ਘਰ ਸੀ।
ਹੂੰ।
ਉਹ ਵੀ ਪਿੰਡ ਦੇ ਜਿੱਦਾਂ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਨੂੰ ਹੁਣ ਪੈਸਿਆਂ ਦੀ ਲੋੜ ਆ। ਕੁਛ ਚੰਗੇ ਤਾਂ ਭਾਜੀ ਕਹਿੰਦੇ ਚੰਗੇ ਘੱਟ ਤਾਂ ਮਾੜੇ ਜ਼ਿਆਦਾ ਹੁੰਦੇ ਨੇ ਨਾ ਭਾਜੀ। ਤੇ ਉਹ ਚੀਜ਼ ਮੈਂ ਫੇਸ ਕੀਤੀ ਭਾਜੀ, ਪਿੰਡ ਦੇ ਹੀ ਅੱਧੇ ਬੰਦੇ ਦੂਸਰੇ ਉਹਨਾਂ ਨੇ ਇਹ ਸੋਚ ਲਿਆ ਵੀ ਇਹਨਾਂ ਨੂੰ ਲੋੜ ਆ, ਵੀ ਇੱਥੇ ਮੁੱਲ ਨਹੀਂ ਪੈਣਾ ਚਾਹੀਦਾ ਘਰ ਦਾ। ਭਾਜੀ ਘਰ ਮੇਰਾ ਵਿਕਿਆ 10,25,000 ਰੁਪਏ ਦਾ, ਮਤਲਬ 10.25, ਹਾਂਜੀ, 10.25 ਲੱਖ ਦਾ।
ਅੱਧਾ
ਤੇ ਜਿਹਦੇ ਚੋਂ ਮੈਨੂੰ ਉਹਨਾਂ ਨੇ 8 ਲੱਖ ਰੁਪਈਆ ਮੇਰਾ ਪ੍ਰੋਪਰ ਉਹ ਬਣਾਤਾ ਸੀ, ਇੰਟਰਸਟ ਪਾ ਕੇ ਸਾਰਾ ਕੁਝ ਪਾ ਕੇ 8 ਲੱਖ ਰੁਪਈਆ ਜਿਹੜਾ ਲਾਲਿਆਂ ਨੇ ਬਣਾਤਾ ਹੋਇਆ ਸੀ ਭਾਜੀ। ਉਹ 8 ਲੱਖ ਦੇ ਕੇ ਭਾਜੀ ਮੇਰੇ ਕੋਲ ਬਚਿਆ ਪਿੱਛੇ 2.25 ਲੱਖ ਰੁਪਈਆ, ਠੀਕ ਹੈ ਜੀ। ਫਿਰ ਮੇਰੇ ਯਾਰਾਂ ਦੋਸਤਾਂ ਨੇ ਸਪੋਰਟ ਕੀਤੀ, 3.5 ਲੱਖ ਰੁਪਏ ਦਾ ਘਰ ਲਿਆ ਭਾਜੀ ਜਲੰਧਰ 'ਚ, ਰਾਜਨਗਰ 'ਚ, ਜਿਹੜਾ ਕਿ ਸਭ ਤੋਂ ਬੈਕਵਰਡ ਏਰੀਆ ਸੀ, ਜਿੱਥੇ ਰੋਜ਼ ਡੇਲੀ ਲੜਾਈਆਂ, ਇੱਟਾਂ ਰੋੜੇ ਚੱਲਦੇ ਸੀ ਭਾਜੀ। ਮੈਂ ਪੂਰੇ ਪਰਿਵਾਰ ਨੂੰ ਆਪਣੇ ਨੂੰ ਲੈ ਕੇ, ਫੈਮਿਲੀ ਨੂੰ ਭਾਜੀ ਉੱਥੇ ਪਹੁੰਚਿਆ
ਪਿੰਡ ਇਸ ਗੱਲ ਕਰਕੇ ਛੱਡਣਾ ਪਿਆ ਫਿਰ ਵੀ ਉਹ ਨਮੋਸ਼ੀ ਸੀ, ਬੰਦਾ ਪਿੰਡ ਬਾਝ ਰਹਿ ਵੀ ਨਹੀਂ ਸਕਦਾ ਉਸ ਗੱਲ ਦੇ ਵਿੱਚ।
ਜੀ। ਭਾਜੀ ਮੈਂ ਮਤਲਬ ਮਹਾਰਾਜ ਨੇ ਕਿਰਪਾ ਕੀਤੀ, ਪਿੰਡ ਅੱਜ ਵੀ ਘਰ ਲੈ ਸਕਦੇ ਹਾਂ, ਠੀਕ ਹੈ ਜੀ, ਵੀ ਬਾਬਾ ਜੀ ਦੀ ਕਿਰਪਾ ਆ। ਪਰ ਕੁਛ ਗਿਲੇ ਕੁਛ ਸ਼ਿਕਵੇ ਹੈਗੇ ਨੇ, ਕਿਉਂਕਿ ਭਾਜੀ ਜੇ ਪਿੰਡ ਵਾਲੇ ਚਾਹੁੰਦੇ ਠੀਕ ਹੈ ਜੀ। ਜਿਹੜਾ ਸਾਡੇ ਪਿੰਡ ਦੇ ਸਰਪੰਚ ਸੀਗੇ, ਮੇਰੇ ਫਾਦਰ ਸਾਹਿਬ ਦੇ ਕਲਾਸ ਫੈਲੋ ਸੀ, ਉਹਨਾਂ ਨੇ ਹੀ ਰਲ ਕੇ ਕਿਸੇ ਦੇ ਨਾਲ ਕਰ ਲਿਆ। ਜੇ ਪਿੰਡ ਵਾਲੇ ਭਾਜੀ ਸਟੈਂਡ ਲੈਂਦੇ, ਉਹ ਕਹਿ ਸਕਦੇ ਸੀ ਆਪਾਂ ਕੋਈ ਗੱਲ ਨਹੀਂ ਪੈਸੇ ਦੇਵਾਂਗੇ, ਵੀ ਕੋਈ ਚੱਕਰ ਨਹੀਂ ਆ, ਟਾਈਮ ਲੈਂਦੇ ਉਹਨਾਂ ਤੋਂ, ਠੀਕ ਹੈ ਜੀ, ਵੀ ਆਪਾਂ ਘਰ ਨਹੀਂ ਵੇਚਣਾ, ਤੁਸੀਂ ਪਿੰਡ 'ਚ ਰਹੋ, ਠੀਕ ਹੈ ਜੀ। ਤੇ ਅਸੀਂ ਉਸੇ ਪਿੰਡ ਦੇ ਜੰਮੇ ਪਲੇ ਸੀ ਭਾਜੀ। ਅੱਜ ਜੇ ਮੰਨ ਲਓ ਹੁਣ ਉਹ ਮੈਂ ਪਿੰਡ ਦਾ ਨਾਮ ਨਹੀਂ ਛੱਡਿਆ ਭਾਜੀ, ਮੈਨੂੰ ਹੁਣ ਪਿੰਡੋਂ ਜਿਹੜੇ ਮੋਤਵਾਰ ਨੇ, ਜਿਹੜੇ ਜਿਹੜੇ ਜੁੜੇ ਹੋਏ ਨੇ ਉਸ ਟਾਈਮ ਤੋਂ ਅੱਜ ਤੱਕ ਨਾਲ, ਉਹ ਅੱਜ ਵੀ ਫੋਨ ਕਰਦੇ ਨੇ ਵੀ ਅਸੀਂ ਸਨਮਾਨਿਤ ਕਰਨਾ, ਬੁਲਾਉਣਾ, ਜਾਂ ਮੰਨ ਲਓ ਇਸ ਵੀ ਸਾਨੂੰ ਬੜਾ ਮਾਣ ਹੁੰਦਾ ਸਾਡਾ ਵੀ ਪਿੰਡ ਦਾ ਮੁੰਡਾ ਵੀ ਇੱਥੇ ਇੱਥੇ ਤੱਕ ਨਾਮ ਲੈ ਕੇ ਗਿਆ, ਬੰਬੇ ਤੱਕ ਨਾਮ ਪਹੁੰਚਾਇਆ, ਠੀਕ ਹੈ। ਚਲੋ ਅਸੀਂ ਕੌਣ ਹੁੰਨੇ ਪਹੁੰਚਾਉਣ ਵਾਲੇ, ਅਸੀਂ ਤੇ ਸਾਡਾ ਤੇ ਇੱਕ ਭਾਜੀ ਇਹ ਕਰਮ ਆ, ਠੀਕ ਹੈ ਜੀ, ਜਿੱਥੇ ਅਸੀਂ ਜੰਮੇ ਪਲੇ ਅਸੀਂ ਉਹ ਨਹੀਂ ਛੱਡ ਸਕਦੇ। ਤੇ ਉਹ ਚੀਜ਼ਾਂ ਭਾਜੀ ਕਿਤੇ ਨਾ ਕਿਤੇ ਕਈ ਵਾਰੀ ਤੰਗ ਵੀ ਕਰਦੀਆਂ ਨੇ ਵੀ ਯਾਰ ਵੀ ਉਹ ਟਾਈਮ 'ਚ ਜੇ ਸਾਥ ਦਿੱਤਾ ਹੁੰਦਾ, ਪਰ ਇਹ ਵੀ ਖੁਸ਼ ਆ ਮਾਲਕ ਨੇ ਸ਼ਾਇਦ ਜੇ ਉੱਥੇ ਹੀ ਰੱਖਦਾ।